ਵੇਖੋ ਜੀ, ਇਹ ਤਾਂ ਦੂਜੀਆਂ ਪਾਰਟੀਆਂ ਦਾ ਡਰ ਆ, ਕਿਉਂਕਿ ਜਦੋਂ ਡਰ ਕਿਸੇ ਨੂੰ ਲੱਗਣ ਲੱਗ ਜੇ ਨਾ ਤੇ ਉਹ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾ ਕੇ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ। ਪਾਰਟੀ ਦਾ ਢੰਡੋਰਾ ਤੇ ਅਕਾਲੀ ਦਲ ਵਾਲੇ ਵੀ ਪਿੱਟਦੇ ਰਹੇ ਪਹਿਲਾਂ, ਤੇ ਅੱਜ ਤੁਸੀਂ ਵੇਖੋ ਉਹ ਜਥੇਬੰਦੀ ਜਿਹਨੂੰ ਪੰਜਾਬ ਦੀ ਖੇਤਰੀ ਪਾਰਟੀ ਮੰਨਿਆ ਜਾਂਦਾ ਸੀ, ਤੇ ਅੱਜ ਉਹ ਸਮਾਂ ਵਾ ਵੀ ਸਰਕਾਰ ਤੋਂ ਅੱਜ ਦੋ ਸੀਟਾਂ ਤੇ ਸਿਮਟ ਕੇ ਰਹਿ ਗਈ, ਕਿਉਂਕਿ ਉਹ ਸਿਧਾਂਤਾਂ ਤੋਂ ਭਟਕ ਗਏ। ਉਹ ਪੰਜਾਬ ਦੀ ਪਾਰਟੀ ਨਹੀਂ, ਇਹ ਅਸਲ ਪੰਜਾਬ ਦੀ ਪਾਰਟੀ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੀ ਬਣਾਈ ਗਈ ਆ, ਇਹਦੇ ਵਿੱਚ ਸਾਰੇ ਭਾਈਚਾਰਿਆਂ ਨੂੰ, ਇਹ ਪੰਜਾਬੀਅਤ ਦੀ ਪਾਰਟੀ ਆ, ਨਾ ਕਿ ਸਿੱਖਾਂ।
ਉਹ ਸੰਗਤਾਂ ਬੜੀਆਂ ਭਲੀ ਭਾਂਤ ਜਾਣੂ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਖੇਤਰੀ ਪਾਰਟੀ ਜਿੱਥੇ ਲੋਕੀ ਮਾਣ ਕਰਦੇ ਸੀਗੇ ਕਿ ਅਕਾਲੀ ਹੋ ਗਏ ਤੇ ਸਾਨੂੰ ਕਿਸੇ ਦਾ ਡਰ ਨਹੀਂ ਹੈਗਾ, ਉਹ ਜ਼ੁਲਮ ਦੇ ਖਿਲਾਫ ਲੜਦੇ ਰਹੇ। ਹੁਣ ਉਹ ਆਪਣੇ ਸਿਧਾਂਤਾਂ ਤੋਂ ਭਟਕ ਚੁੱਕੀ, ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਇੱਕ ਸੀਟ ਤੇ ਸਿਮਟ ਕੇ ਰਹਿ ਗਈ ਹੈ। ਤੇ ਉਹ ਤੋਂ ਲੱਗਦਾ ਕਿ ਜੇ ਉਹਨੇ ਆਪਣੇ ਸਿਧਾਂਤਾਂ ਨੂੰ ਛੱਡਿਆ ਤੇ ਲੋਕਾਂ ਨੇ ਉਹਨਾਂ ਨੂੰ ਛੱਡਤਾ। ਹੁਣ ਤੇ ਅਕਾਲ ਤਖਤ ਜਿਹੜਾ ਆਪਣੀ ਸਰਮੌਰ ਜਿੱਥੇ ਜਿਹੜਾ ਪੰਥ ਦਾ ਇੱਕ ਹੈਗੀ ਸੰਸਥਾ, ਉੱਥੋਂ ਵੀ ਉਹਨਾਂ ਨੂੰ ਜਿਹੜਾ ਕਹਿਤਾ ਕਿ ਇਹ ਜਿਹੜੀ ਲੀਡਰਸ਼ਿਪ ਆ ਅਗਵਾਈ ਕਰਨ ਦੇ ਯੋਗ ਨਹੀਂ ਰਹੀ। ਸਭ ਤੋਂ ਪਹਿਲਾਂ ਹੀ ਪਹਿਲ ਦੇ ਆਧਾਰ ਤੇ ਪਹਿਲਾ ਹੀ ਮੁੱਦਾ ਜਿਹੜਾ ਨਸ਼ਿਆਂ ਦਾ ਵਾ। ਇਹ ਗੁਰੂ ਗ੍ਰੰਥ ਸਾਹਿਬ ਜਿਹੜੀ ਬੇਅਦਬੀ ਆ, ਉਹਦਾ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਉਹ ਵੱਡੇ ਵੱਡੇ ਅਹੁਦੇ ਦਿੱਤੇ, ਉਹਨਾਂ ਦੀ ਜਿਹੜੀ ਪੁੱਤ ਪਨਾਹੀ ਕੀਤੀ ਗਈ ਆ, ਉਹਨਾਂ ਨੂੰ ਤੁਹਾਡੇ ਸਾਹਮਣੇ ਆ ਕਿ ਜਿਹੜੇ ਉਹਦੇ ਵਿੱਚ ਦੋਸ਼ੀ ਸੀ ਉਹਨਾਂ ਨੂੰ ਜਿਹੜੀਆਂ ਪਰੋਲਾਂ ਮਿਲ ਰਹੀਆਂ ਵਾ, ਜਿਨ੍ਹਾਂ ਨੇ ਵੱਡੇ ਵੱਡੇ ਕਾਂਡ ਕੀਤੇ। ਸਭ ਨੂੰ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਅਸੀਂ ਜੇ ਤੁਹਾਡੇ ਦੱਸੇ ਮਾਰਗ ਤੇ ਚੱਲ ਸਕੀਏ ਤੇ ਪੰਜਾਬ ਦੇ ਲੋਕਾਂ ਨਾਲ ਜੋ ਉਹ ਭਰੋਸਾ ਸਾਡੇ ਤੇ ਕਰ ਰਹੇ ਆ, ਅਸੀਂ ਉਹ ਤੇ ਖਰੇ ਉਤਰੀਏ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਦੋਂ ਦੀ ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ ਹੋਂਦ ਦੇ ਵਿੱਚ ਆਈ ਆ ਤਾਂ ਦੂਸਰੀਆਂ ਪਾਰਟੀਆਂ ਦੀ ਨੀਂਦ ਉੱਡ ਗਈ ਆ, ਉਹਨਾਂ ਦੇ ਵਾਸਤੇ ਸਿਰ ਦਰਦ ਬਣੀ ਪਈ ਆ ਅਕਾਲੀ ਦਲ ਵਾਰਿਸ ਪੰਜਾਬ ਦੀ। ਅੱਜ ਪੱਟੀ ਮੋੜ ਵਿਖੇ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਵਿਖੇ ਅੱਜ ਕਮੇਟੀ ਦੀ ਇਸ ਜਥੇ ਇਸ ਪਾਰਟੀ ਦੀ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਕਿਹੜੀ ਜਿਹੜੀ ਮੈਂਬਰਸ਼ਿਪ ਹੋਈ ਆ ਜਾਂ ਕਿੰਨੀਆਂ ਕਮੇਟੀਆਂ ਗਠਿਤ ਕੀਤੀਆਂ ਗਈਆਂ ਨੇ, ਸਾਡੇ ਨਾਲ ਦਲਜੀਤ ਸਿੰਘ ਜਵੰਦਾ ਜੀ ਜਿਹੜੇ ਨੇ ਮੁੱਖ ਸੇਵਾਦਾਰ ਹਲਕਾ ਪੱਟੀ ਤੋਂ, ਉਹ ਸਾਡੇ ਨਾਲ ਮੌਜੂਦ ਨੇ। ਆਓ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। Gds channel ਦੇ ਸਾਰੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਅਸੀਂ ਸਾਂਝ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਸਾਹਿਬ ਬਾਬਾ ਵੀਰ ਸਿੰਘ ਵਿਖੇ ਅੱਜ ਮੀਟਿੰਗ ਹੋਈ ਆ ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ ਦੇ ਵੱਲੋਂ, ਕਿਸ ਸਬੰਧ ਦੇ ਵਿੱਚ ਇਹ ਜਿਹੜੀ ਮੀਟਿੰਗ ਰੱਖੀ ਗਈ?
ਵੇਖੋ ਜੀ, ਸਾਡੀ ਪਾਰਟੀ ਹਾਈ ਕਮਾਂਡ ਨੇ ਜੋ ਸਿਸਟਮ ਬਣਾਇਆ ਸਾਡਾ, ਸਭ ਤੋਂ ਪਹਿਲਾਂ ਤੋਂ ਹਲਕੇ ਦੇ ਉਹਨਾਂ ਨੇ ਸੇਵਾਦਾਰ ਲਾਏ, ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਵੀ ਤੁਸੀਂ ਹਲਕੇ ਦੇ ਵਿੱਚ ਸਾਰਾ ਵਰਕ ਕਰਨਾ ਤੇ ਸਾਰੇ ਭਾਈਚਾਰਿਆਂ ਨੂੰ, ਸਾਰੀ ਆਪਣੀ ਟੀਮ ਨੂੰ ਨਾਲ ਲੈ ਕੇ ਚੱਲਣਾ। ਉਸ ਤੋਂ ਬਾਅਦ ਸਾਡੇ ਤੇ ਇੱਕ ਰਿਜ਼ਰਵਰ ਵੀ ਲਾਇਆ ਗਿਆ, ਜਿਹੜਾ ਸਾਡੇ ਚੌਂ ਵਿਧਾਨ ਸਭਾ ਹਲਕਿਆਂ ਤਰਨਤਾਰਨ ਦਿਆਂ ਨੂੰ ਲੀਡ ਕਰਦਾ ਜੀ।
ਅੱਛਾ।
ਉਸ ਤੋਂ ਬਾਅਦ ਸਾਨੂੰ ਇਹ ਨਿਰਦੇਸ਼ ਹਾਈ ਕਮਾਂਡ ਵੱਲੋਂ ਹੋਏ ਕਿ ਤੁਸੀਂ ਆਪਣੇ ਬਲਾਕ ਪੱਧਰ ਤੇ ਜਿਹੜੀਆਂ ਨਿਯੁਕਤੀਆਂ ਕਰੋ, ਜਿਹੜੇ ਸਾਡੇ ਹਲਕੇ ਦੀ ਅਸੀਂ ਵਿਉਂਤਬੰਦੀ ਕਰ ਰਹੇ ਹਾਂ, ਜਿਨ੍ਹਾਂ ਨੂੰ ਸਰਕਲਾਂ ਦੇ ਵਿੱਚ ਅਸੀਂ ਡਿਵਾਈਡ ਕਰਾਂਗੇ, ਉਹਦੇ ਲਈ ਅੱਜ ਇਹ ਨਿਯੁਕਤੀਆਂ ਕੀਤੀਆਂ ਗਈਆਂ। ਦਸ ਮੈਂਬਰ ਜਿਹੜੇ ਆ ਬਲਾਕ ਪੱਧਰ ਤੇ ਅਸੀਂ ਨਿਯੁਕਤ ਕੀਤੇ ਗਏ ਜੀ ਪੱਟੀ ਹਲਕੇ ਤੋਂ।
ਅੱਜ ਕੋਈ ਖੇਮਕਰਨ ਦੀ ਵੀ ਜਿਹੜੀ ਟੀਮ ਹੈ ਕੋਈ ਗਠਿਤ ਕੀਤੀ ਗਈ ਹੈ?
ਬਿਲਕੁਲ ਜੀ, ਖੇਮਕਰਨ ਹਲਕੇ ਦੀ ਵੀ ਇਸੇ ਤਰ੍ਹਾਂ ਹੀ, ਕਿਉਂਕਿ ਜੋ ਪਾਰਟੀ ਦਾ ਸਾਡਾ ਸਿਸਟਮ ਹੈ ਪੂਰੇ ਪੰਜਾਬ ਦੇ ਵਿੱਚ ਉਹ ਲਾਗੂ ਹੋਣਾ।
ਅੱਛਾ ਜੀ।
ਤੇ ਹਲਕਾ ਖੇਮਕਰਨ ਦੀ ਵੀ ਟੀਮ ਸੇਮ ਦਸ ਮੈਂਬਰ ਜਿਹੜੇ ਉਹਨਾਂ ਦੇ ਹਲਕਾ ਖੇਮਕਰਨ ਦੇ, ਉਹ ਵੀ ਅੱਜ ਬਲਾਕ ਪੱਧਰ ਤੇ ਲਾਏ ਗਏ ਜੀ।
ਅੱਜ ਕਿੰਨੀ ਮੈਂਬਰਸ਼ਿਪ ਜਿਹੜੀ ਆ ਭਰੀ ਗਈ ਆ?
ਵੇਖੋ ਜੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਕਿਉਂਕਿ ਮੈਸੇਜ ਤੇ ਅਸੀਂ ਬਹੁਤ ਛੋਟਾ ਜਿਹਾ ਲਾਇਆ ਸੀ। ਜਦੋਂ ਸਾਨੂੰ ਹੁਕਮ ਹੋਇਆ ਪਾਰਟੀ ਵੱਲੋਂ, ਹਾਈ ਕਮਾਂਡ ਵੱਲੋਂ, ਚਾਚਾ ਜੀ ਹੋਣੀ ਪਹੁੰਚੇ ਨੇ, ਸਾਡੀ ਹਾਈ ਕਮੇਟੀ ਦੇ ਜਿਹੜੇ ਮੈਂਬਰ ਅਮਰਜੀਤ ਸਿੰਘ ਵੰਚੜੀ ਉਹ ਵੀ ਪਹੁੰਚੇ ਨੇ ਇੱਥੇ, ਉਹਨਾਂ ਦਾ ਮੈਸੇਜ ਲੱਗਿਆ, ਅਸੀਂ ਤੁਰੰਤ ਸੰਗਤ ਨੂੰ ਉਹ ਫਾਰਵਰਡ ਕੀਤਾ ਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਇਕੱਠੀ ਹੋਈ ਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਹੀ ਮੈਂਬਰਸ਼ਿਪ ਸਾਡੀ ਜਿਹੜੀ ਫਾਰਮ ਭਰੇ ਗਏ ਜੀ।
ਕਿਹਾ ਜਾ ਰਿਹਾ ਕਿ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ ਆ, ਉਹ ਕੇਵਲ ਸਿੱਖਾਂ ਦੀ ਹੀ ਪਾਰਟੀ ਆ।
ਵੇਖੋ ਜੀ, ਇਹ ਤਾਂ ਦੂਜੀਆਂ ਪਾਰਟੀਆਂ ਦਾ ਡਰ ਆ, ਕਿਉਂਕਿ ਜਦੋਂ ਡਰ ਕਿਸੇ ਨੂੰ ਲੱਗਣ ਲੱਗ ਜੇ ਨਾ ਤੇ ਉਹ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾ ਕੇ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਪਾਰਟੀ ਦਾ ਢੰਡੋਰਾ ਤੇ ਅਕਾਲੀ ਦਲ ਵਾਲੇ ਵੀ ਪਿੱਟਦੇ ਰਹੇ ਪਹਿਲਾਂ, ਤੇ ਅੱਜ ਤੁਸੀਂ ਵੇਖੋ ਉਹ ਜਥੇਬੰਦੀ ਜਿਹਨੂੰ ਪੰਜਾਬ ਦੀ ਖੇਤਰੀ ਪਾਰਟੀ ਮੰਨਿਆ ਜਾਂਦਾ ਸੀ, ਤੇ ਅੱਜ ਉਹ ਸਮਾਂ ਵਾ ਵੀ ਸਰਕਾਰ ਤੋਂ ਅੱਜ ਦੋ ਸੀਟਾਂ ਤੇ ਸਿਮਟ ਕੇ ਰਹਿ ਗਈ, ਕਿਉਂਕਿ ਉਹ ਸਿਧਾਂਤਾਂ ਤੋਂ ਭਟਕ ਗਏ, ਉਹ ਪੰਜਾਬ ਦੀ ਪਾਰਟੀ ਨਹੀਂ ਰਹੀ। ਹੁਣ ਇਹ ਅਸਲ ਪੰਜਾਬ ਦੀ ਪਾਰਟੀ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੀ ਬਣਾਈ ਗਈ ਆ, ਇਹਦੇ ਵਿੱਚ ਸਾਰੇ ਭਾਈਚਾਰਿਆਂ ਨੂੰ, ਇਹ ਪੰਜਾਬੀਅਤ ਦੀ ਪਾਰਟੀ ਆ, ਨਾ ਕਿ ਸਿੱਖਾਂ ਦੀ।
ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ ਕਿਹੜੇ ਮੁੱਦੇ ਲੈ ਕੇ ਚੱਲਦੀ ਪਈ ਹੈ?
ਵੇਖੋ ਜੀ, ਸਭ ਤੋਂ ਵੱਡਾ ਮੁੱਦਾ ਮੁੱਦਾ ਜਿਹੜਾ ਸਾਡਾ ਪੰਜਾਬ ਦਾ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਗ੍ਹਾ ਜਗ੍ਹਾ ਤੇ ਹੋ ਰਹੀ ਆ, ਪੰਜਾਬ ਦਾ ਚੰਡੀਗੜ੍ਹ ਦਾ ਮਸਲਾ, ਸਾਡੀ ਰਾਜਧਾਨੀ ਦਾ ਮਸਲਾ, ਸਾਡੇ ਪਾਣੀਆਂ ਦੇ ਮਸਲੇ ਆ, ਸਾਡੇ ਹੋਰ ਵੀ ਬਹੁਤ ਪੰਜਾਬ ਨੂੰ ਬਚਾਉਣ ਲਈ ਜਿਹੜੇ ਮਸਲੇ ਆ ਉਹ ਸਾਰੇ ਵਿਚਾਰੇ ਜਾ ਰਹੇ ਆ। ਵੱਡੇ ਪੱਧਰ ਤੇ ਅਸੀਂ ਉਹ ਮਸਲਿਆਂ ਨੂੰ ਜਿਹੜਾ ਸੰਗਤ ਦੇ ਵਿੱਚ ਲੈ ਕੇ ਜਾਵਾਂਗੇ, ਜੇ ਸਾਨੂੰ ਸਾਨੂੰ ਸਰਕਾਰ ਬਣਾਉਣ ਲਈ ਮੌਕਾ ਸੰਗਤ ਦਿੰਦੀ ਪੰਜਾਬ ਦੀ, ਕਿਉਂਕਿ ਉਹ ਮਸਲੇ ਜੇ ਜਿਹੜਾ ਪੰਜਾਬੀ ਪੰਜਾਬ ਨੂੰ ਬਚਾਉਣ ਲਈ ਸੁਹਿਰਦ ਆ, ਉਹ ਇਹ ਸਾਡੀ ਪਾਰਟੀ ਦੇ ਨਾਲ ਜ਼ਰੂਰ ਤੁਰੂਗਾ।
ਠੀਕ ਹੈ ਜੀ, ਧੰਨਵਾਦ ਜੀ। ਸਾਡੇ ਨਾਲ ਭਾਈ ਅੰਮ੍ਰਿਤਪਾਲ ਜੀ ਦੇ ਚਾਚਾ ਜੀ ਵੀ ਮੌਜੂਦ ਹੈ, ਉਹਨਾਂ ਦੇ ਕੋਲੋਂ ਵੀ ਆਪਾਂ ਕੁਝ ਜਿਹੜੇ ਆ ਸਵਾਲਾਂ ਦੇ ਜਿਹੜੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਭਾਈ ਸਾਹਿਬ ਜੀ, ਅ- ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਆ ਜਾਂ ਮਾਨ ਦਲ ਦੀ ਜਿਹੜੀ ਜਿਹੜੀ ਪਾਰਟੀ ਆ ਜਾਂ ਜਿਹੜੀਆਂ ਹੋਰ ਜਿਹੜੀਆਂ ਪਾਰਟੀਆਂ ਨੇ, ਉਹ ਵੀ ਕਹਿੰਦੀਆਂ ਨੇ ਪੰਥ ਬਚਾਓ, ਪੰਜਾਬ ਬਚਾਓ। ਤੁਹਾਡਾ ਵੀ ਇਹੋ ਨਾਰਾ ਹੈ, ਪੰਥ ਬਚਾਓ ਤੇ ਪੰਜਾਬ ਬਚਾਓ। ਪੰਥ ਕਿੰਨਾਂ ਦੇ ਕੋਲੋਂ ਬਚਾਉਣਾ ਹੈ ਤੇ ਪੰਜਾਬ ਕਿੰਨਾਂ ਦੇ ਕੋਲੋਂ ਬਚਾਉਣਾ ਹੈ?
ਇਹ ਦੇਖੋ, ਸੰਗਤਾਂ ਬੜੀਆਂ ਭਲੀ ਭਾਂਤ ਜਾਣੂ ਆ। ਇਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਖੇਤਰੀ ਪਾਰਟੀ ਜਿੱਥੇ ਲੋਕੀ ਮਾਣ ਕਰਦੇ ਸੀਗੇ ਕਿ ਅਕਾਲੀ ਹੋ ਗਏ ਤੇ ਸਾਨੂੰ ਕਿਸੇ ਦਾ ਡਰ ਨਹੀਂ ਹੈਗਾ, ਉਹ ਜ਼ੁਲਮ ਦੇ ਖਿਲਾਫ ਲੜਦੇ ਰਹੇ। ਹੁਣ ਉਹ ਆਪਣੇ ਸਿਧਾਂਤਾਂ ਤੋਂ ਭਟਕ ਚੁੱਕੀ, ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਚੁੱਕੀ ਹੈ। ਅੱਛਾ ਜੀ। ਤੇ ਉਹਦੀ ਤੁਸੀਂ ਵੇਖਿਆ ਹੈ ਕਿ ਜਿਉਂ ਸਤਾਰਾਂ ਤੋਂ ਲੈ ਕੇ ਤੇ ਬਾਈ ਤੱਕ ਜਿੰਨੀ ਵੀ ਇਲੈਕਸ਼ਨ ਹੋਈ ਆ, ਉਹਦੇ ਵਿੱਚ ਦੇਖ ਲਓ, ਹੁਣ ਵੀ ਲੋਕ ਸਭਾ ਦੀਆਂ ਜਿਹੜੀਆਂ ਇਲੈਕਸ਼ਨਾਂ ਹੋਈਆਂ, ਉਹਦੇ ਵਿੱਚ ਵੀ ਜਿਹੜਾ ਉਹ ਇੱਕ ਇੱਕ ਸੀਟ ਤੇ ਸਿਮਟ ਕੇ ਰਹਿ ਗਈ ਹੈ। ਤੇ ਉਹ ਤੋਂ ਲੱਗਦਾ ਕਿ ਜੇ ਉਹਨੇ ਆਪਣੇ ਸਿਧਾਂਤਾਂ ਨੂੰ ਛੱਡਿਆ ਤੇ ਲੋਕਾਂ ਨੇ ਉਹਨਾਂ ਨੂੰ ਛੱਡਤਾ। ਹੁਣ ਤੇ ਅਕਾਲ ਤਖਤ ਜਿਹੜਾ ਆਪਣੀ ਮ- ਸਰਮੌਰ ਜਥੇ ਜਿਹੜਾ ਪੰਥ ਦਾ ਇੱਕ ਹੈਗੀ ਸੰਸਥਾ, ਉੱਥੋਂ ਵੀ ਉਹਨਾਂ ਨੂੰ ਜਿਹੜਾ ਕਹਿਤਾ ਕਿ ਇਹ ਜਿਹੜੀ ਲੀਡਰਸ਼ਿਪ ਆ ਅਗਵਾਈ ਕਰਨ ਦੇ ਯੋਗ ਨਹੀਂ ਰਹੀ ਹੈਗੀ। ਇਹ ਕਰਕੇ ਜਿਹੜੀ ਆ ਇਹ ਪਾਰਟੀ ਬਣਾਉਣ ਦੀ ਲੋੜ ਪਈ ਆ ਤੇ ਸੰਗਤਾਂ ਦਾ ਪਿਆਰ, ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ ਤੇ ਇਹ ਸਭ ਕੁਝ ਠੀਕ ਠਾਕ ਹੋ ਜਾਏਗਾ। ਜੇ ਪੰਥ ਨਾਲ ਜੁੜੇ ਰਵਾਂਗੇ ਤੇ ਅ, ਸਭ ਮਸਲੇ ਹੱਲ ਹੋਣਗੇ। ਜੇ ਤੁਹਾਨੂੰ ਲੱਗੇਗਾ ਸੰਗਤਾਂ ਨੂੰ ਟੁੱਟ ਜਾਣਗੇ ਲੋਕ, ਜਿੱਦਾਂ ਉਹਨਾਂ ਨੂੰ ਕਰਤਾ ਪਾਸੇ, ਇਸ ਤਰ੍ਹਾਂ ਇਹ ਇਹ ਪਾਰਟੀ ਨੂੰ ਕਰ ਦੇਣਗੇ।
ਅ, ਭਾਈ ਸਾਹਿਬ ਜੀ, ਜਿਸ ਤਰ੍ਹਾਂ ਹੀ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਉਂਦੀ ਆ, ਉਹ ਵੀ ਨਸ਼ਿਆਂ ਦੇ ਮੁੱਦਿਆਂ ਨੂੰ ਲੈ ਕੇ ਜਾਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨੂੰ ਲੈ ਕੇ ਚੋਣ ਲੜਦੀ ਆ, ਪਰ ਜਦੋਂ ਹੋਂਦ ਦੇ ਵਿੱਚ ਆ ਜਾਂਦੀ, ਜਦੋਂ ਪਾਵਰ ਦੇ ਵਿੱਚ ਆ ਜਾਂਦੀ ਆ, ਕਿਹੜਾ ਨਸ਼ਾ ਤੇ ਕਿਹੜੀ ਬੇਅਦਬੀ ਉਹ ਤੇ ਅ, ਭੁੱਲ ਹੀ ਗਏ। ਅਗਰ ਕੱਲ ਨੂੰ ਗੁਰੂ ਬਖਸ਼ਿਸ਼ ਕਰੇ, ਗੁਰੂ ਕਿਰਪਾ ਕਰੇ, ਤੁਹਾਡੀ ਪਾਰਟੀ ਆਉਂਦੀ ਆ, ਕਿ ਇਹਨਾਂ ਮੁੱਦਿਆਂ ਤੇ ਧਿਆਨ ਦਿੱਤਾ ਜਾਵੇਗਾ?
ਇਹ ਦੇਖੋ ਜੀ, ਸਭ ਤੋਂ ਪਹਿਲਾਂ ਹੀ ਪਹਿਲ ਦੇ ਆਧਾਰ ਤੇ ਪਹਿਲਾ ਹੀ ਮੁੱਦਾ ਜਿਹੜਾ ਨਸ਼ਿਆਂ ਦਾ ਵਾ। ਇਹ ਗੁਰੂ ਗ੍ਰੰਥ ਸਾਹਿਬ ਜਿਹੜੀ ਬੇਅਦਬੀ ਆ, ਉਹਦਾ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਉਹਨਾਂ ਨੂੰ ਸਗੋਂ ਵੱਡੇ ਵੱਡੇ ਅਹੁਦੇ ਦਿੱਤੇ, ਉਹਨਾਂ ਦੀ ਜਿਹੜੀ ਪੁਸ਼ਤ ਪਨਾਹੀ ਕੀਤੀ ਗਈ ਆ, ਉਹਨਾਂ ਨੂੰ ਤੁਹਾਡੇ ਸਾਹਮਣੇ ਆ ਕਿ ਜਿਹੜੇ ਉਹਦੇ ਵਿੱਚ ਦੋਸ਼ੀ ਸੀ ਉਹਨਾਂ ਨੂੰ ਜਿਹੜੀਆਂ ਪਰੋਲਾਂ ਮਿਲ ਰਹੀਆਂ ਵਾ, ਜਿਨ੍ਹਾਂ ਨੇ ਵੱਡੇ ਵੱਡੇ ਕਾਂਡ ਕੀਤੇ ਆ। ਤਾਂ ਅਸੀਂ ਗੁਰੂ ਸਾਹਿਬ ਨੂੰ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਅਸੀਂ ਜੇ ਤੁਹਾਡੇ ਦੱਸੇ ਮਾਰਗ ਤੇ ਚੱਲ ਸਕੀਏ ਤੇ ਪੰਜਾਬ ਦੇ ਲੋਕਾਂ ਨਾਲ ਜੋ ਉਹ ਭਰੋਸਾ ਸਾਡੇ ਤੇ ਕਰ ਰਹੇ ਆ, ਅਸੀਂ ਉਹ ਤੇ ਖਰੇ ਉਤਰੀਏ।
ਭਾਈ ਸਾਹਿਬ ਜੀ, ਦੁਨੀਆ ਦਾ ਸਭ ਤੋਂ ਵੱਡਾ ਜਾਂ ਸਿੱਖਾਂ ਦਾ ਸਭ ਤੋਂ ਵੱਡਾ ਤੀਰਥ ਹੈ ਅੰਮ੍ਰਿਤਸਰ ਹੈ। ਕੁਝ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ, ਅ, ਵੀਡੀਓ ਵੀ ਵਾਇਰਲ ਹੁੰਦੀਆਂ ਨੇ, ਇੱਕ ਇਹੋ ਜਿਹੀ ਜਿਹੜੀ ਅ, ਟਕਸਾਲ ਹੈ ਜਿਹਦੇ ਤੋਂ ਲੋਕ ਜਾਂ ਜਿਹੜੇ ਵਿਰੋਧੀ ਧਿਰਾਂ ਕੰਬਦੀਆਂ ਸੀ, ਉਹਦਾ ਨਾਂ ਲੈਣ ਤੋਂ ਅ, ਜਦੋਂ ਉਹਦਾ ਨਾਂ ਅ, ਸੁਣਦੇ ਸੀ ਤਾਂ ਕੰਬਦੇ ਸੀ, ਅੱਜ ਉਹਦਾ ਮੁਖੀ ਅ, ਕੁੰਭ ਨਹਾਉਂਦਾ ਪਿਆ ਏ, ਕੁੰਭ 'ਚ ਇਸ਼ਨਾਨ ਕਰਦਾ ਪਿਆ, ਕਿੱਦਾਂ ਦੇਖਦੇ ਜੋ?
ਇਹ ਬੜੀ ਮੰਦਭਾਗੀ ਆ ਜੀ ਖਬਰ ਜਿਹੜੀ ਆ, ਉਹ ਤੇ ਹੁਣ ਨਸ਼ਰ ਹੋ ਗਈ ਆ, ਸਾਰਿਆਂ ਲੋਕਾਂ ਨੇ ਦੇਖਿਆ ਹੋਇਆ ਵਾ। ਦਮਦਮੀ ਟਕਸਾਲ ਦਾ ਜਿਹੜਾ ਉਹ ਸਿੱਖੀ ਦੇ ਵਿੱਚ ਬੜਾ ਵੱਡਾ ਰੁਤਬਾ ਵਾ, ਉਹਨਾਂ ਨੇ ਇਸ ਮੈਂ ਸਮਝਦਾ ਕਿ ਬੜੀ ਵੱਡੀ ਢਾਹ ਲਾਈ ਆ।
ਤੇ ਜਿਹਨੂੰ ਅਕਾਲ ਤਖਤ ਤੇ ਜਾਂ ਗੁਰੂ ਰਾਮਦਾਸ ਦੇ ਸਰੋਵਰ ਦੇ ਵਿੱਚੋਂ ਜਿਹੜਾ ਵਾ ਉਹ ਨਹੀਂ ਕੁਝ ਮਿਲਿਆ, ਤੇ ਉਹਨੂੰ ਮੇਰਾ ਤੇ ਖਿਆਲ ਹੈ ਵੀ ਭਟਕਣ ਵਾਲੀ ਗੱਲ ਵਾ। ਉਹ ਤੇ ਗੁਰੂ ਸਾਹਿਬ ਦੇ ਪਹਿਲੋਂ ਵੀ ਇਹ ਜਿਹੜੇ ਤੀਰਥਾਂ ਦਾ ਜ਼ਿਕਰ ਆਉਂਦਾ ਵਾ, ਤੇ ਗੁਰੂ ਸਾਹਿਬ ਨੇ ਊਚ ਨੀਚ ਨੂੰ, ਭੇਦਭਾਵ ਨੂੰ ਖਤਮ ਕਰਨ ਵਾਸਤੇ ਹੀ ਜਿਹੜਾ ਵਾ ਇਹ ਇਹ ਜਿਹੜੇ ਤੀਰਥਾਂ ਦਾ ਜਿਹੜਾ ਇੱਕ ਜਿਹੜਾ ਇੱਥੇ ਬਣਾਏ ਆ, ਤੇ ਇੱਥੇ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਆ। ਪਤਾ ਨਹੀਂ ਉਹ ਕਿਉਂ ਭਟਕੇ ਫਿਰਦੇ, ਜਾਂ ਉਹਨਾਂ ਨੂੰ ਕਿ- ਕਿਸੇ ਨੇ ਵਰਗਲਾ ਲਿਆ ਵਾ ਜਾਂ ਕੀ ਚੱਕਰ ਹੈ।
ਅ, ਭਾਈ ਸਾਹਿਬ ਜੀ, ਜੇ ਕੋਈ ਹੋਰ ਗਲਤੀ ਕਰੇ ਤਾਂ ਜਿੰਨੇ ਵੀ ਅ, ਮੈਂ ਤਾਂ ਟਕਸਾਲੀ ਲਾਣਾ ਕਵਾਂਗਾ, ਕਿਉਂਕਿ ਜੇ ਕੋਈ ਹੋਰ ਕੋਈ ਗਲਤੀ ਕਰੇ ਤਾਂ ਮਿੰਟੋ ਮਿੰਟ ਕਿਰਪਾਨਾਂ ਕੱਢ ਲੈਂਦੇ ਆ ਜਾਂ ਮਿੰਟੋ ਮਿੰਟ ਵੀਡੀਓ ਪਾ ਪਾ ਕੇ ਫਰਮਾਨ ਜਾਰੀ ਕਰ ਦਿੰਦੇ ਆ, ਇਹਨੂੰ ਜੀ ਆਹ ਸਜ਼ਾ ਲਾ ਦਿਓ ਜਾਂ ਇਹਨੂੰ ਆਹ ਸਜ਼ਾ ਲਾ ਦਿਓ। ਹੁਣ ਹਰਨਾਮ ਸਿੰਘ ਧੁੰਮੇ ਨੇ, ਜੋ ਦਮਦਮੀ ਟਕਸਾਲ ਦਾ ਮੁਖੀ ਆ, ਉਹਨੇ ਇੱਕ ਇਹ ਬਹੁਤ ਵੱਡੀ ਗਲਤੀ ਕੀਤੀ ਆ। ਹੁਣ ਵੀ ਵੀਡੀਓ ਪਾਉਣਗੇ ਜਾਂ ਹੁਣ ਵੀ ਕੋਈ ਸਜ਼ਾ ਦੀ ਮੰਗ ਕਰਨਗੇ?
ਸੰਗਤਾਂ ਜੀ ਬੜੀਆਂ, ਸੰਗਤਾਂ ਦਾ ਜਿਹੜਾ ਬੜਾ ਵੱਡਾ ਰੁਤਬਾ ਵਾ। ਸੰਗਤਾਂ ਦੇਖੋ, ਜਦੋਂ ਸੰਗਤਾਂ ਦੀ ਨਜ਼ਰਾਂ 'ਚੋਂ ਬੰਦਾ ਉਤਰ ਉਤਰ ਜਾਂਦਾ ਨਾ, ਉਹ ਫਿਰ ਗੁਰੂ ਵੀ ਨਹੀਂ ਬਖਸ਼ਦਾ। ਇਹ ਕਰਕੇ ਤੁਹਾਡੇ ਸਾਹਮਣੇ ਨਤਾਰਾ ਹੋ ਜਾਣਾ। ਲੋਕੀ ਜਿਹੜਾ ਸੋਸ਼ਲ ਮੀਡੀਆ ਤੇ ਆਮ ਲੋਕੀ ਜਿਹੜਾ ਉਹ ਦੇਖੋ ਕਿਵੇਂ ਉਹਨਾਂ ਦੀ ਕਰ ਰਹੇ ਪ੍ਰਚਾਰ ਕਿ ਉਹ ਸੰਸਥਾ ਨੂੰ ਕਿੰਨੀ ਢਾਹ ਲਾਈ।
ਠੀਕ ਹੈ, ਧੰਨਵਾਦ ਜੀ। ਅ, ਸਾਡੇ ਨਾਲ ਅ, ਭਾਈ ਸਾਹਿਬ ਜੀ ਦੇ ਮਾਮਾ ਜੀ ਵੀ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਮੀਟਿੰਗ ਇੱਥੇ ਹੋਈ ਹੈ?
ਵੇਖੋ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਾਡਾ ਜੋ ਫਰਜ਼ ਹੈ ਨਾ, ਅਸੀਂ ਨਿਭਾ ਰਹੇ ਹਾਂ। ਅੱਜ ਤਰਨਤਾਰਨ ਹਲਕੇ ਦੀ, ਜ਼ਿਲ੍ਹੇ ਦੀ ਚੌਂ ਬਲਾਕਾਂ ਦੇ ਜਿਹੜੇ ਆ ਕਮੇਟੀਆਂ ਬਣਾਈਆਂ ਗਈਆਂ, ਅੱਗੇ ਹਰ ਇੱਕ ਜ਼ਿਲ੍ਹੇ ਤੋਂ ਇਸੇ ਤਰ੍ਹਾਂ ਹੀ ਤਰਤੀਬਵਾਰ ਚੱਲਿਆ ਜਾਵੇਗਾ। ਅੰਮ੍ਰਿਤਸਰ ਦੀ ਕਮੇਟੀ ਬਣ ਚੁੱਕੀ ਆ, ਤਰਨਤਾਰਨ ਦੇ, ਸੌਰੀ, ਦਿਹਾਤੀ ਦੀ, ਸ਼ਹਿਰੀ ਦੋਵਾਂ ਜ਼ਿਲ੍ਹਿਆਂ ਦੀ, ਤੇ ਤੀਜੀ ਅੱਜ ਇੱਥੇ ਬਲਾਕ ਪੱਧਰ ਤੇ ਬਣਾਈ ਆ। ਇਸੇ ਤਰ੍ਹਾਂ ਹੀ ਤਰਤੀਬਵਾਰ ਅੱਗੇ ਚੱਲਾਂਗੇ, ਜੋ ਗੁਰੂ ਰਾਮਦਾਸ ਦਾ ਆਸ਼ੀਰਵਾਦ ਦੇ ਨਾਲ ਚੱਲੇ ਆ ਤੇ ਇਸੇ ਤਰ੍ਹਾਂ ਹੀ ਚੱਲਾਂਗੇ।
ਨੌਜਵਾਨਾਂ ਨੂੰ ਕੀ ਮੈਸੇਜ ਹੈ? ਕਿਉਂਕਿ ਕਹਿੰਦੇ ਨਾ ਅ, ਜਿਹੜੀ ਆ ਰੀੜ੍ਹ ਦੀ ਹੱਡੀ ਨੌਜਵਾਨ ਹੁੰਦਾ ਏ, ਤਾਂ ਨੌਜਵਾਨਾਂ ਨੂੰ ਕੀ ਮੈਸੇਜ ਰਵੇਗਾ ਅਖੀਰ ਵਿੱਚ?
ਵੇਖੋ ਜੀ, ਨੌਜਵਾਨਾਂ ਨੂੰ ਸਾਡਾ ਇਹੋ ਹੀ ਮੈਸੇਜ ਆ ਕਿ ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਕੰਮ ਚਲਾਇਆ ਸੀ, ਖਾਲਸਾ ਵੀਰ, ਨਸ਼ੇ ਛੱਡ ਕੇ ਤੇ ਸਰਿੰਜਾਂ ਛੱਡੋ, ਨਸ਼ੇ ਦਾ ਤਿਆਗ ਕਰੋ ਤੇ ਅਸਲ ਸਿੱਖੀ ਨੂੰ ਜਾਣੋ। ਇਹੋ ਹੀ ਸਾਡੇ ਅਪੀਲ ਹੈ ਤੇ ਵੱਧ ਤੋਂ ਵੱਧ ਸਿੱਖੀ ਨਾਲ ਜੁੜਨ ਤੇ ਨਸ਼ਿਆਂ ਦਾ ਤਿਆਗ ਕਰਨ। ਫੇਰ ਹੀ ਭਾਈ ਸਾਡਾ ਜੇ ਗੁਰੂ ਗ੍ਰੰਥ, ਗੁਰੂ ਪੰਥ, ਸਰਵੋੱਚ ਅਕਾਲ ਤਖਤ ਸਾਹਿਬ ਨਾਲ ਜੁੜਾਂਗੇ ਤੇ ਫੇਰ ਹੀ ਅਸੀਂ ਨਸ਼ੇ ਛੱਡ ਸਕਦੇ। ਉਦਾਂ ਗਿਆਨ ਤੋਂ ਬਿਨਾਂ ਕਦੀ ਨਸ਼ਾ ਨਹੀਂ ਛੱਡ ਸਕਦੇ।
ਠੀਕ ਹੈ ਜੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਜੀ ਦੇ ਮਾਮਾ ਜੀ, ਜਿਨ੍ਹਾਂ ਨੇ ਅਖੀਰ ਦੇ ਵਿੱਚ ਇੱਕ ਪੱਪਲ ਅ, ਪ੍ਰੀਤ ਜੀ ਦੇ ਮਾਮਾ ਜੀ ਨੇ, ਅ, ਜਿਨ੍ਹਾਂ ਨੇ ਅਖੀਰ ਦੇ ਵਿੱਚ ਇੱਕ ਮੈਸੇਜ ਦਿੱਤਾ, ਬਹੁਤ ਵਧੀਆ ਮੈਸੇਜ ਦਿੱਤਾ ਨੌਜਵਾਨਾਂ ਨੂੰ ਤੇ ਵੱਧ ਤੋਂ ਵੱਧ ਜਿਹੜਾ ਇਸ ਪਾਰਟੀ ਦੇ ਨਾਲ ਜੁੜੋ ਤਾਂ ਇਸ ਪਾਰਟੀ ਦੀ ਰੀੜ੍ਹ ਦੀ ਹੱਡੀ ਬਣੋ, ਤਾਂ ਕਿ ਜਿਹੜੇ ਪੰਜਾਬ ਦੇ ਵਿੱਚ ਧੱਕੇ ਹੋ ਰਹੇ ਨੇ, ਜੋ ਪੰਜਾਬ ਦੇ ਵਿੱਚ ਨਸ਼ਿਆਂ ਦੇ ਪਹਿਲਾਂ ਤਾਂ ਇੱਕ ਕਹਿੰਦੇ ਛੇਵਾਂ ਦਰਿਆ, ਮੈਂ ਤਾਂ ਕਹਿੰਦਾ ਅਨੇਕਾਂ ਹੀ ਦਰਿਆ ਹੋ ਗਏ ਨਸ਼ੇ ਦੇ, ਕਿਉਂਕਿ ਪਤਾ ਨਹੀਂ ਕਿੱਧਰੋਂ ਕਿੱਧਰੋਂ ਵਗਦੇ ਪਏ ਨੇ। ਉਹਨਾਂ ਨੂੰ ਠੱਲ ਪਾਉਣ ਵਾਸਤੇ ਤੁਸੀਂ ਇਸ ਪਾਰਟੀ ਦੀ ਵੱਧ ਤੋਂ ਵੱਧ ਸਪੋਰਟ ਕਰੋ। ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਤਰਨ ਤਾਰਨ।